ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm Deepgarh ਦੇ ਵਿੱਚ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਕਰਵਾਉਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋਗੇ। ਅੱਜ ਆਪਾਂ ਤੁਹਾਡੇ ਲਈ ਬਾਈ ਜੀ ਫੋਰ ਟਰੈਕਟਰ ਲੈ ਕੇ ਆਏ ਆ। ਪੂਰਾ ਵਧੀਆ ਮੋਡੀਫਾਈ ਟਰੈਕਟਰ ਹੋਇਆ ਵਾ ਤੇ ਮਾਡਲ ਵਗੈਰਾ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਮੋਬਾਈਲ ਨੰਬਰ ਹੈਗਾ ਵੀਰ ਦਾ ਅਠਾਨਵੇਂ ਸੱਤ ਸੌ ਇੱਕੀ ਤੇਰਾਂ ਪੰਜ ਸੌ ਅਠਾਹਠ, ਅਠਾਨਵੇਂ ਸੱਤ ਸੌ ਇੱਕੀ ਤੇਰਾਂ ਪੰਜ ਸੌ ਅਠਾਹਠ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ ਉੱਨੀ ਸੌ ਚੁਰਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਪੂਰਾ ਸੋਹਣਾ ਮੋਡੀਫਾਈ ਬਾਈ ਜੀ ਟਰੈਕਟਰ ਹੋਇਆ ਵਾ, ਪੂਰਾ ਵਧੀਆ ਮਹਿੰਗਾ ਰੰਗ ਪੇਂਟ ਹੋਇਆ ਵਾ ਟਰੈਕਟਰ ਨੂੰ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਆ। ਵੱਡਾ ਮਿਊਜ਼ਿਕ ਸਿਸਟਮ ਵੀ ਬਾਈ ਜੀ ਲੱਗਿਆ ਹੋਇਆ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ ਵੀਰ ਦੀ। ਰਾਈਆ ਪਿੰਡ ਆ ਵੀਰ ਦਾ, ਏਰੀਆ ਡਿਸਟ੍ਰਿਕਟ ਹੈਗਾ ਅੰਮ੍ਰਿਤਸਰ। ਵੀਰ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਟਾਇਰ ਹੈਗੇ ਆ ਇਹਦੇ ਬਿਲਕੁਲ ਨਵੇਂ ਆ, ਸਾਰੀ ਅਸੈਸਰੀ ਬਿਲਕੁਲ ਨਵੀਂ ਲੱਗੀ ਹੋਈ ਆ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਦਸ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਰੱਖੀ ਆ ਵੀਰ ਨੇ। ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਮੌਕੇ ਤੇ ਬਾਈ ਕਹਿੰਦਾ ਇਹ ਚੋਂ ਵੀ ਮਾਣ ਤਾਨ ਆਪਾਂ ਤੁਹਾਡਾ ਕਰ ਦਿਆਂਗੇ। ਦੋ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜੂਗੀ। ਅਗਲਾ ਸੰਦ ਹੈਗਾ ਬਾਈ ਜੀ ਰੋਟਾਵੀਟਰ। ਹਾਂਜੀ ਮਿੱਤਰੋ, ਇੱਕ ਸੱਤ ਫੁੱਟਾ ਰੋਟਾਵੀਟਰ ਹੈ, ਇੱਕ ਅਲਟੀਨੇਟਰ ਵਿਕਾਊ ਆ ਜੀ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲਾਂ ਗੱਲ ਕਰਦੇ ਹਾਂ ਕਿ ਸੱਤ ਫੁੱਟੇ ਰੋਟਾਵੀਟਰ ਬਾਰੇ। ਇਹ ਬਾਈ ਜੀ ਲੈਂਡ ਫੋਰਸ ਕੰਪਨੀ ਦਾ ਰੋਟਾਵੀਟਰ ਆ, ਬਿਲਕੁਲ ਨਵੇਂ ਹੀ ਪਿਆ ਹੈਗਾ। ਦੋ ਹਜ਼ਾਰ ਵੀਹ ਮਾਡਲ ਬਾਈ ਜੀ, ਲੈਂਡ ਫੋਰਸ ਕੰਪਨੀ ਦਾ ਰੋਟਾਵੀਟਰ ਆ, ਸਮੇਤ ਮਸ਼ੀਨ ਆ ਬਾਈ ਜੀ। ਬਲੇਡ ਵਗੈਰਾ ਬਿਲਕੁਲ ਨਵੇਂ ਲੱਗੇ ਹੋਏ ਆ, ਵਧੀਆ ਰੰਗ ਪੇਂਟ ਪਿਆ, ਚੈੱਕ ਕਰ ਸਕਦੇ ਹੋ। ਪੂਰੀ ਸਾਫ਼ ਕੰਡੀਸ਼ਨ ਦਾ ਸੁਪਰ ਸੀਡਰ ਹੈਗਾ, ਸੱਤ ਫੁੱਟਾ ਸੁਪਰ ਸੀਡਰ ਆ ਤੇ ਰੇਟ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ। ਮੌਕੇ ਤੇ ਮਾਣ ਤਾਨ ਇਹ 'ਚੋਂ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਅਲਟੀਨੇਟਰ ਵਿਕਾਈ ਵਿਕਾਊ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਅਲਟੀਨੇਟਰ ਹੈਗਾ ਇਹ ਪੰਜ ਕਿਲੋ ਵਾਟ ਦਾ ਅਲਟੀਨੇਟਰ ਆ ਬਾਈ ਜੀ, ਨਾਲ ਦਸ ਪਾਵਰ ਦਾ ਇੰਜਣ ਆ ਬਾਈ ਜੀ। ਬਿਲਕੁਲ ਚਾਲੂ ਕੰਡੀਸ਼ਨ ਦਾ ਹੈਗਾ ਇਹ ਤੇ ਰੇਟ ਇਹਦਾ ਹੈਗਾ ਬਾਈ ਜੀ ਸਿਰਫ ਅਠਾਈ ਹਜ਼ਾਰ ਰੁਪਈਆ। ਮੌਕੇ ਤੇ ਬਾਈ ਜੀ ਇਹ ਚੋਂ ਮਾਣ ਤਾਨ ਦੋਨਾਂ ਸੰਦਾਂ ਦਾ ਹੋ ਜਾਊਗਾ। ਧੰਨਵਾਦ ਬਾਈ ਜੀ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਹੈ ਬਾਈ ਜੀ। ਮਹਿੰਦਰਾ ਟਰੈਕਟਰ ਸੇਲ ਹੈਗਾ। ਮਾਡਲ ਹੈਗਾ ਜੀ ਟਰੈਕਟਰ ਦਾ ਉੱਨੀ ਸੌ ਤਰਾਨਵੇਂ ਮਾਡਲ ਦਾ ਟਰੈਕਟਰ ਹੈਗਾ ਬਾਈ ਜੀ। ਇਹ ਹਰਿਆਣੇ ਨੰਬਰ ਦਾ ਟਰੈਕਟਰ ਆ, ਪੰਜਾਬ ਵਿੱਚ ਨਾਮ ਹੋਇਆ ਵਾ ਬਾਈ ਜੀ। ਇੰਜਣ, ਗੇਅਰ, ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਆ, ਬਿਲਕੁਲ ਪੂਰਾ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ। ਵੀਰ ਕਹਿੰਦਾ ਬਾਈ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਆਪਦੀ ਤਸੱਲੀ ਕਰ ਲਓ ਬਾਈ ਜੀ, ਬਾਈ ਬਣਿਆ ਕਰੋ, ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇਕਰ ਹੁਣ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਾਏ ਹੋਏ ਹੈਗੇ। ਪੈਂਤੀ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਬਾਈ ਜੀ ਹਜੇ ਪਏ ਹੈਗੇ। ਇੱਕ ਵਾਰੀ ਆਪਾਂ ਹੋਰ ਦੱਸ ਦਿੰਦੇ ਆ, ਪੈਂਤੀ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਪਏ ਆ। ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਹੈਗਾ। ਸਾਰਾ ਟਰੈਕਟਰ ਹੀ ਪੂਰਾ ਓਕੇ ਆ। ਲਿਫਟ ਦੀ, ਇੰਜਣ ਦੀ, ਗੇਅਰ ਦੀ ਪੂਰੀ ਫੁੱਲ ਗਾਰੰਟੀ ਆ। ਰੇਟ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ ਬਾਈ ਜੀ। ਸਿਰਫ ਹੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਨ ਕਰ ਦਾਂਗੇ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ।
ਫਾਰਮ ਟਰੈਕ ਟਰੈਕਟਰ ਹੈਗਾ ਬਾਈ ਜੀ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਬਾਈ ਜੀ, ਕਈ ਵੀਰ ਅੱਜ ਮੈਨੂੰ ਕਮੈਂਟ ਆਇਆ, ਵੀਰ ਕਹਿੰਦੇ ਤੂੰ ਟਰੈਕਟਰ ਬਾਹਲੇ ਮਹਿੰਗੇ ਲੈ ਕੇ ਆਉਣਾ ਹਨਾ, ਤੂੰ ਨਾ ਐਡ ਪਾਇਆ ਕਰ। ਬਾਈ ਆਪਣੀ ਦੇਖੋ, ਆਪਾਂ ਇਕੱਲੀ ਐਡ ਪਾਉਣੀ ਹੁੰਦੀ, ਆਪਣਾ ਕੰਮ ਐਡ ਪਾਉਣ ਦਾ ਬਾਈ, ਆਪਾਂ ਨੂੰ ਕਿਸੇ ਕੋਈ ਰੇਟ ਦਾ ਨਹੀਂ, ਕੋਈ ਟਰੈਕਟਰ ਦਾ ਨਹੀਂ, ਠੀਕ ਹੈ ਨਾ। ਆਪਾਂ ਨੂੰ ਜਿਵੇਂ ਵੀਰ ਕਹਿੰਦੇ ਆਪਾਂ ਐਡ ਪਾਉਣੀ ਹੁੰਦੀ ਆ। ਆਹ ਮਾਡਲ ਹੈਗਾ ਟਰੈਕਟਰ ਦਾ, ਉੱਨੀ ਸੌ ਸਤਾਨਵੇਂ ਮਾਡਲ ਦਾ ਟਰੈਕਟਰ ਹੈਗਾ ਬਾਈ ਜੀ, ਇਹ ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਾਈ ਜੀ ਪੂਰਾ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਪੰਜਾਹ ਤੋਂ ਪਚਵੰਜਾ ਪੈਸੇ ਟਰੈਕਟਰ ਦੇ ਟਾਇਰ ਪਏ ਆ। ਰੇਟ ਇਹਦਾ ਹੈਗਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈਗੀ ਬਾਈ ਜੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਜੋ ਕਰ ਦਿਆਂਗੇ। ਧੰਨਵਾਦ ਬਾਈ ਜੀ।